ਇਹਨੂੰ ਬਣਾਇਆ ਤੂੰ ਬੇਈਮਾਨ ਪ੍ਰਧਾਨ ਹੈ। ਇਹਨੂੰ ਬਣਾਇਆ ਤੂੰ ਬੇਈਮਾਨ ਪ੍ਰਧਾਨ ਹੈ।
ਕੋਈ ਗੱਲ ਨਹੀਂ, ਲਾਈਆ ਲੱਦੜ ਹੀ ਬੁਖਾਰ ਚੜਿਆ ਪਿਆ ਤੁਹਾਨੂੰ। ਮੈਨੂੰ ਦੱਸੋ, ਮੈਨੂੰ ਦੱਸੋ।
ਆਪਣਾ ਟੁੱਟਿਆ ਹੋਇਆ।
ਬੰਦੀ ਮੰਨਦੇ ਹੋ? ਇਹ ਤੁਸੀਂ ਇਹ ਕਹਿੰਦੇ ਮੈਂ ਤਾਂ ਸੈੱਟ ਕਰਕੇ।
ਕੌਂਸਲਰ ਸਾਹਿਬਾਨ ਤੇ ਆਏ ਹੋਏ ਮੀਡੀਆ ਦੇ ਕਰਮੀ ਔਰ ਅਧਿਕਾਰੀ, ਸਭ ਤੋਂ ਪਹਿਲਾਂ ਆਪਾਂ ਅੱਜ ਦੀ ਮੀਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਯਾਦ ਰੱਖੀਏ ਕਿ ਸਾਡਾ ਜੋ ਇਹ ਮਹੀਨਾ ਚੱਲ ਰਿਹਾ ਹੈ, ਪੰਜਾਬ ਔਰ ਦੁਨੀਆ ਦੇ ਵਿੱਚ ਸ਼ਹਾਦਤ ਦੇ ਲਈ ਯਾਦ ਕੀਤਾ ਜਾਂਦਾ ਹੈ ਚਾਰ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀ ਦੇ, ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸ੍ਰੀ ਪ੍ਰੇਮਚੰਦ ਬਖਸ਼ੀ ਜੀ ਦਾ ਵੀ ਕੁਝ ਸਮਾਂ ਪਹਿਲਾਂ ਪ੍ਰਭੂ ਚਰਨਾਂ ਦੇ ਵਿੱਚ ਜਾ ਵਿਰਾਜੇ ਅਤੇ ਇਸ ਤੋਂ ਇਲਾਵਾ ਨਗਰ ਕੌਂਸਲ ਦੇ ਵਿੱਚ ਸਾਡੇ ਕਰਮਚਾਰੀ ਸਾਥੀ ਪਰਮਜੀਤ ਕੌਰ ਜੀ ਦੋ ਹਜ਼ਾਰ ਪੰਜ ਨੂੰ ਦੇਹਾਂਤ ਹੋਇਆ ਹੈ। ਤੇ ਮੈਂ ਚਾਹਾਂਗਾ ਸਭ ਤੋਂ ਪਹਿਲਾਂ ਗੁਰੂ ਅਹ, ਸਾਹਿਬਜ਼ਾਦਿਆਂ ਦੀ ਔਰ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦੇ ਵਿੱਚ ਦੋ ਮਿੰਟ ਦਾ ਮੌਨ ਰੱਖੀਏ ਸਾਰਿਆਂ ਦੇ ਲਈ ਤੇ ਆਪਣੀ ਸ਼ਰਧਾ ਸੁਮਨ ਅਰਪਿਤ ਕਰੀਏ। ਦੋ ਤੇਤੀ ਸਵੀਪਰ ਮੈਨ ਪਾਵਰ ਦੇ
ਪਾਸ ਹੈ ਜੀ, ਪਾਸ।
ਸਿਟੀ ਵਨ ਲਈ ਕਰਨਾ।
ਜੀ, ਸਿਟੀ ਵਨ ਸੇ ਟੂ ਦੋ ਹੈ।
ਅੱਗੇ ਜੀ ਵਿਸ਼ਾ ਨੰਬਰ ਚਾਰ ਤੇ ਅਵਾਰਾ ਕੁੱਤਿਆਂ ਲਈ ਸ਼ੈਲਟਰ ਹਾਊਸ ਬਣਾਉਣ ਲਈ ਜਗ੍ਹਾ ਮੁਹੱਈਆ ਕਰਾਉਣ ਸੰਬੰਧੀ।
ਪਾਸ ਹੈ ਜੀ, ਪਾਸ।
ਨੰਬਰ ਪੰਜ ਵਿਸ਼ਾ।
ਇੱਕ ਮਿੰਟ ਜੀ, ਇੱਕ ਮਿੰਟ।
ਜਿਹੜੇ ਅਵਾਰਾ ਕੁੱਤੇ ਦੇਖੋ, ਆਪਾਂ ਤੇਤੀ ਬੰਦੇ ਬੈਠੇ ਆ, ਪਤਾ ਨਹੀਂ ਪਤਾ ਕੋਈ ਨਹੀਂ ਹੱਲ ਹੋਊਗਾ।
ਅਠਾਈ ਅਠਾਈ ਬੰਦੇ।
ਇਹ ਮਤਾ ਆਪਾਂ ਸਾਰਿਆਂ ਨੇ ਰਲ ਕੇ ਪਾਸ ਕੀਤਾ ਸੀ।
ਕਿਹੜਾ ਜੀ?
ਇਹ ਸਾਰਾ ਮਤਾ ਕਿਸੇ ਕਿਸੇ ਦਾ ਕੋਈ ਵਿਰੋਧ ਤਾਂ ਨਹੀਂ ਸੀਗਾ ਇਹ ਮਤੇ 'ਚ?
ਯਾਰ ਜਿਹੜਾ ਕਿਹੜਾ ਜੀ? ਇਹ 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 ਸੁਣ ਲਓ ਕੀ ਆਇਆ, ਇਹ ਹਾਈ ਕੋਰਟ ਵੱਲੋਂ ਆਇਆ ਵੀ।
ਹਾਂ, ਜਿਹੜੀ ਹਾਈ ਕੋਰਟ ਨੇ ਵੀ ਆਰਡਰ ਦੇ ਮੈਨੂੰ ਮੈਨੂੰ ਪਤਾ ਹੈ ਜੀ।
ਹਾਂ, ਹਾਈ ਕੋਰਟ, ਹਾਂ ਮੈਡਮ ਦੱਸੋ, ਹਾਈ ਕੋਰਟ ਵੱਲੋਂ ਆਇਆ, ਸੁਣ ਲਿਓ ਮੇਰੀ ਗੱਲ ਵੀ ਇਹ ਸ਼ੈਲਟਰ ਹੋਮ ਬਣਾਉਣਾ।
ਹਾਂ, ਮੈਨੂੰ ਪਤਾ ਜੀ ਵੀ ਉਦੋਂ ਮੈਂ ਦੱਸਿਆ ਸੀ ਵੀ ਹਾਈ ਕੋਰਟ ਤੋਂ ਵੀ ਹੁਕਮ ਹੋ ਚੁੱਕੇ ਨੇ, ਸਰਕਾਰਾਂ ਬੁਲਾ ਲਈ।
ਹਾਂ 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 ਬਿਲਕੁਲ।
ਪਤਾ ਕੀ ਹੈ ਜੀ, ਇਹਦੇ 'ਚ ਸਾਨੂੰ ਕੀ ਪਰੇਸ਼ਾਨੀ ਆਉਂਦੀ ਆ, ਕਈ ਪਬਲਿਕ ਵਾਲੇ ਕਹਿੰਦੇ ਨੇ ਜੀ ਤੁਸੀਂ ਕਿਉਂ ਚੱਕਦੇ ਹੋ ਜੀ ਇਹਨਾਂ ਨੂੰ, ਉਹ ਹਾਈ ਕੋਰਟ ਵਾਲੀ ਵੀ ਨਾਲ ਲਾ ਦਿਓ।
ਮੈਡਮ ਤੁਸੀਂ ਜਾਂ ਜਾਣਦੇ ਹੋ ਇਹਨਾਂ ਨੂੰ ਹਾਈ ਕੋਰਟ ਦੇ ਆਰਡਰ ਦੇ ਦਈਏ ਨਾਲ।
ਹਾਂ, ਉਹਦੀ ਉਹਦੀ ਉਹ ਲਾ ਦਿਓ।
ਹਾਂ ਬਸ ਚਲੋ ਠੀਕ ਹੈ।
ਹਾਂ।
ਇਹਦਾ ਆਪਾਂ ਜਗ੍ਹਾ ਦੀ ਪ੍ਰੋਵੀਜ਼ਨ ਰੱਖੀ ਹੈ, ਦਿੱਤੇ ਵੀ
ਹਾਂ, ਫਿਰ ਉਹ- ਉੱਥੇ
ਡਿਸੀਜਨ ਦਿੱਤਾ ਹੈ,
ਹੋ।
ਸ਼ਹਿਰੋਂ ਬਾਹਰ ਕਰਨਾ
ਉਹਦੀ ਕਾਪੀ ਨਾਲ ਲੱਗਣੀ ਚਾਹੀਦੀ ਹੈ।
ਹਾਂ, ਮੈਡਮ ਉਹ ਨੋਟ ਕਰ ਲਓ ਤੁਸੀਂ।
ਚਾਹੀਦਾ, ਠੀਕ ਹੈ ਕਿ ਨਹੀਂ? ਉੱਥੇ ਨਹੀਂ ਕਰਨਾ, ਕਿਉਂਕਿ ਉੱਥੇ ਬੱਚੇ ਨੇ ਛੋਟੇ ਛੋਟੇ।
ਚਲੋ ਜੀ।
ਜਿਹੜਾ ਸਾਡਾ ਤੇਰਾਂ ਨੰਬਰ ਮਤਾ ਹੈ ਨਵੀਂ ਵਾਰਡਬੰਦੀ ਵਾਲਾ, ਉਹ ਸਾਡਾ ਵਾਰਡਬੰਦੀ ਨਹੀਂ ਹੋਣੀ ਚਾਹੀਦੀ ਸ਼ਹਿਰ 'ਚ। ਸਾਡੇ ਸਾਡੇ ਸਤਾਰਾਂ ਬੰਦਿਆਂ ਵੱਲੋਂ ਪਾਸ ਹੈ ਜੀ, ਸ਼ਹਿਰ ਦੀ ਸੁੰਦਰਤਾ ਦੇ ਖਿਲਾਫ ਹੈ ਜੀ। ਆ ਪਾਸ ਹੈ ਜੀ।
ਉਹ ਲਿਆ ਪ੍ਰੋਸੀਡਿੰਗ ਬੁੱਕ ਤੇ ਇਹਨੂੰ ਠਾੜ ਲਓ।
ਤੁਸੀਂ ਕਿਹੜਾ ਕਰ ਸਕਦੇ ਹੋ ਕੰਮ? ਤੁਹਾਡੇ ਕੋਲ ਕੀ ਪਾਵਰ ਹੈ?
ਕਾਲਜ ਸਾਹਿਬ, ਕਾਲਜ ਸਾਹਿਬ, ਤੁਸੀਂ ਐ ਦੱਸੋ ਹਾਊਸ ਦੀ ਪਾਵਰ ਕਿਉਂ ਨਹੀਂ?
ਨਹੀਂ ਹੈਗੀ।
ਕਿਉਂ ਨਹੀਂ? ਈਓ, ਮੇਰੀ ਗੱਲ ਸੁਣੋ ਪਹਿਲਾਂ। ਈਓ ਦਾ ਲੈਟਰ ਆ ਛੇ ਛੇ ਦੋ ਹਜ਼ਾਰ ਪੱਚੀ, ਕੀ ਤੋਂ ਪੁੱਛ ਕੇ ਕਿਹੜਾ ਲੈਟਰ ਆਇਆ ਈਓ ਸਾਹਿਬ ਨੂੰ? ਇੱਕ ਮਿੰਟ ਸੁਣ ਲਓ।
ਪਹਿਲਾਂ ਬੰਦੇ ਬਾਹਰ ਕੱਢੋ ਜੀ।
ਕਿਹੜਾ? ਉਹ ਬਾਹਰ ਬੰਦੇ ਕੱਢੋ ਯਾਰ।
ਮਾਰਾ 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 ਕੋਈ ਉਹ ਬੰਦੇ ਬਾਹਰ ਕੱਢੋ।
ਬੰਦੇ ਬਾਹਰ ਕੱਢੋ।
ਕੀ ਤੇ ਤੁਹਾਡੇ ਨਾਲ ਸੀ ਤੁਹਾਨੂੰ ਬਾਹਰ
ਤੁਸੀਂ ਤੁਸੀਂ
ਜੇ ਵਿਕਾਸ ਕੀਤਾ ਤਾਂ ਬਾੜ ਬੰਨਣ ਦੀ ਕੀ ਲੋੜ ਹੈ?
ਤੁਸੀਂ ਕੱਟ ਲਾ ਲਓ। ਤੁਸੀਂ ਉਹਨੂੰ ਕਹਿੰਦੇ ਤੁਸੀਂ ਕੱਟ ਲਾ ਲਓ।
ਵਿਕਾਸ ਕੀਤਾ ਤਾਂ ਬਾੜ ਬੰਨਣ ਦੀ ਕੀ ਲੋੜ ਹੈ?
ਨਹੀਂ, ਤੁਸੀਂ ਤੁਸੀਂ ਪੈਸੇ ਖਾਤਰ ਪ੍ਰਧਾਨ ਤੋਂ, ਤੁਸੀਂ ਪੈਸੇ ਖਾਤਰ ਮੇਰੇ ਤੋਂ, ਤੁਸੀਂ ਪੈਸੇ ਜਾਂਦੇ ਕਿਉਂ ਤੁਸੀਂ?
ਲੜੋ ਚੋਣ। ਜੇ ਵਿਕਾਸ ਕੀਤਾ ਤਾਂ ਬਾੜ ਬੰਨਣ ਦੀ ਕੀ ਲੋੜ ਹੈ?
ਤੁਸੀਂ ਕਰਦੇ
ਜੇ ਵਿਕਾਸ ਕੀਤਾ ਤਾਂ ਬਾੜ ਬੰਨਣ ਦੀ ਕੀ ਲੋੜ ਹੈ?
ਤੁਸੀਂ
ਜੇ ਵਿਕਾਸ ਕੀਤਾ ਤਾਂ ਬਾੜ
ਪੈਸੇ ਖਾਤਰ ਤੁਸੀਂ ਤੁਸੀਂ ਪੈਸੇ ਖਾਤਰ
ਬਾੜ ਜੇ ਵਿਕਾਸ ਕੀਤਾ ਤਾਂ ਬਾੜ ਬੰਨਣ ਦੀ ਕੀ ਲੋੜ ਹੈ?
ਕਿਆ ਬੇਸ਼ਰਮ ਤੁਸੀਂ ਪ੍ਰਧਾਨ ਆਏ ਹੋ, ਮੀਟਿੰਗ ਚੱਲਦੀ ਆ, ਬਾਹਰ ਹੀ ਦੇਖ ਲਓ।
ਤੁਸੀਂ ਕਹਿੰਦੇ ਇੱਕ ਵਾਰ ਇਹ ਕੀ ਗੱਲ ਹੈ? ਕੋਈ ਸੰਦੀਪ ਭਾਈ ਗਿਆ।
ਉਹ ਮੇਰੀ ਹੱਥ ਜੋੜ ਕੇ ਬੇਨਤੀ ਆ।
ਪ੍ਰਧਾਨ ਜੀ, ਸ਼ਾਂਤ ਰਹੀਏ। ਦੇਖੋ, ਇੱਕ ਮਿੰਟ ਅੰਕਲ, ਲਿਖਾ ਦਿਓ, ਲਿਖਾ। ਦੇਖੋ, ਜੋ ਕੁਝ ਹੋ ਗਿਆ, ਚਾਹੇ ਜਿਹਨੇ ਵੀ ਮਰਜ਼ੀ ਹੋ ਗਿਆ, ਜੋ ਵੀ ਹੋ ਗਿਆ ਹੋਵੇ, ਕੋਈ ਗੱਲ ਨਹੀਂ, ਮੈਂ ਅੱਗੇ ਵੀ ਕਿਹਾ, ਪਰ ਜਿਹੜੀ ਹੁਣ ਆਪਾਂ ਬਿਨਾਂ ਮਤਲਬ ਦੀ ਆਪਾਂ ਕੋਈ ਕਰਦੇ ਆ ਬੇਫਜ਼ੂਲ ਆ। ਜਿਹੜੇ ਤੁਹਾਡੇ ਕਮੈਂਟਸ ਨੇ ਤੁਸੀਂ ਲਿਖਾ ਲਓ, ਜਿਹੜੇ ਅਸੀਂ ਗੱਲ ਖਤਮ ਹੋ ਗਈ, ਗੱਲ ਖਤਮ ਹੈ ਜੀ।
ਉਹੀ ਗੱਲ ਕਹਿ ਰਹੇ।
ਬਾਕੀ ਇੱਕ ਮਿੰਟ, ਇੱਕ ਮਿੰਟ, ਸਾਡੇ ਇੱਕ ਮਿੰਟ ਸੁਣ ਤਾਂ ਲਓ।
ਮੈਂ ਤਾਂ ਯਾਰ
ਸਾਡੇ ਵੱਲੋਂ ਇੱਕ ਮਿੰਟ ਪੰਡ ਸਾਹਿਬ, ਸਾਡੇ ਵੱਲੋਂ ਇੱਕ ਮਿੰਟ ਪੰਡ ਸਾਹਿਬ,
ਆਪਾਂ ਲਿਖ ਕੇ ਦੇਣਾ ਯਾਰ।
ਇੱਕ ਮਿੰਟ, ਉਹ ਦੱਸ ਰਹੇ ਹੋ ਪਾਠਕ ਸਾਹਿਬ, ਉਹ ਤੁਸੀਂ ਨਾ ਪੰਜ ਸਾਲ ਦੀ ਦੱਸ ਰਹੇ ਹੋ, ਉਹ ਪੰਜ ਸਾਲ ਦੇ ਵਿੱਚ ਨੂੰ ਦੱਸ ਰਹੇ ਹੋ, ਉਹ ਸਾਰਾ ਕੁਝ ਜਾਣਦੀ ਆ, ਸਾਰਾ ਸ਼ਹਿਰ ਜਾਣਦਾ, ਲੱਦੜ ਬਾਰੇ ਵੀ ਜਾਣਦਾ, ਪਾਠਕ ਬਾਰੇ ਵੀ ਜਾਣਦਾ। ਤੁਸੀਂ ਬਾਰ ਬਾਰ ਉਹ ਨਾ ਕਰੋ, ਲੱਦੜ ਬਾਰੇ ਵੀ ਜਾਣਦਾ, ਪੰਜ ਸਾਲ ਹੋ ਗਏ ਲੱਦੜ ਲੱਦੜ ਪ੍ਰਧਾਨ ਕਾਹਦਾ ਬਣਿਆ?
ਤੈਨੂੰ ਬੁਲਾਇਆ ਮੈਂ, ਤੇਰੇ ਰੁਪਈਆ ਖਰਚੇ ਨੇ ਤੇਰੇ ਤੇ ਆਪ ਦਾ ਗੱਲਾਂ ਤੂੰ।
ਪਰਮਾਤਮਾ ਜਾਣਦਾ, ਉਹ ਪਰਮਾਤਮਾ ਜਾਣਦਾ। ਪ੍ਰਧਾਨ ਜੀ, ਉਹ ਪਰਮਾਤਮਾ ਜਾਣਦਾ, ਉਹ ਚੁੱਪ ਯਾਰ, ਇਹ ਬੇਈਮਾਨ ਹੁੰਦਾ, ਉਹਨੂੰ ਜੇਲ੍ਹ ਚ ਬੈਠਾ।
ਏਜੰਡੇ ਤੋਂ ਬਾਹਰ ਗੱਲ ਨਾ ਕਰੋ।
ਉਹ ਸ਼ਹੀਦੀ ਦਿਹਾੜੇ ਨੇ ਜੀ, ਸ਼ਾਂਤੀ ਕਰ ਲਓ, ਆਰਾਮ ਨਾਲ ਕਰ ਲਓ। ਤੁਸੀਂ ਆਪਣੇ ਨੋਟ ਦੇ ਦਿਓ, ਆਪਣੇ ਨੋਟ ਦੇ ਦਿੰਦੇ ਨੇ।
ਦੇਖੋ, ਮੇਰੀ ਬੇਨਤੀ ਆ, ਇੱਕ ਮਿੰਟ, ਆਹ ਦੇਖੋ ਮੇਰੀ ਮੀਟਿੰਗ ਆ, ਏਜੰਡੇ ਤੋਂ ਬਾਹਰ ਗੱਲ ਨਾ ਕਰੋ, ਏਜੰਡੇ ਤੋਂ।
ਯਾਰ ਮੈਂ ਬੋਲਦਾ। ਉਹ ਨਹੀਂ ਨਹੀਂ ਰੰਪੀ ਜੀ, ਅਸੀਂ ਉਹ ਆਪਾਂ ਉਰੇ ਆਰਾਮ ਨਾਲ ਬਹਿ ਜਾਓ ਅੰਦਰ।
ਸਹੀ ਹੈ।
ਤੁਸੀਂ ਸਹੀ ਕਹਿ ਰਹੇ ਹੋ ਪਾਠਕ ਸਾਹਿਬ, ਤੁਸੀਂ ਕਿਹਾ ਇਹ ਬਿਆਨ ਕੀਤਾ।
ਕਿਹੜੇ ਬੱਤੀ ਵਾਲੇ ਦੀ ਗੱਲ ਕੀਤੀ ਹੈ? ਬਿਲਕੁਲ ਨਹੀਂ ਕੀਤੀ ਗੱਲ। ਇਹ ਸਰਕਾਰ ਦੇ ਕੰਮ ਨੇ, ਬਿਲਕੁਲ ਨਹੀਂ। ਆਪਣੇ
ਬੱਤੀ ਵਾਰ ਖਰਾਬ ਨੇ ਆ। ਪਾਠਕ ਸਾਹਿਬ ਨੇ ਕਿਹਾ ਜੀ ਬੱਤੀ ਵਾਰਡਾਂ ਦਾ ਨਾਸ਼ ਮਾਰਤਾ।
ਬਿਲਕੁਲ ਨਹੀਂ, ਝੂਠ ਹੈ ਇਹ, ਝੂਠਾ ਝੂਠ
ਕਾਹਨੂੰ ਯਾਰ, ਪਾਠਕ ਸਾਹਿਬ ਬਹਿ ਜਾਓ ਯਾਰ।
ਪਾਠਕ ਸਾਹਿਬ ਨੇ ਪਾਠਕ ਸਾਹਿਬ ਨੇ ਸਾਨੂੰ ਸੈੱਟ ਕਰਕੇ, ਪਾਠਕ ਸਾਹਿਬ ਨੇ ਸਾਨੂੰ ਸੈੱਟ ਕੀਤਾ ਤੇ ਬੱਤੀ ਵਾਰ ਗਲਤ ਨੇ, ਇੱਕ ਵਾਰ ਸਹੀ ਹੈ। ਪਾਠਕ ਸਾਹਿਬ ਨੇ ਆਪਣੇ ਆਪ
ਪੰਜਾਬ ਤੁਸੀਂ ਦੇਖ ਰਹੇ ਹੋ ਕਿ ਕੌਂਸਲਰ ਭੈਣਾਂ ਬਿਲਕੁਲ ਸ਼ਾਂਤ ਬੈਠੀਆਂ ਵਿਚਾਰੀਆਂ। ਸ਼ੁਰੂ ਕਰਦਾ ਮੈਂ ਨਗਰ ਕੌਂਸਲ। ਜੰਗ ਦਾ ਮੈਦਾਨ ਬਣਿਆ ਹੋਇਆ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਕਾਂਗਰਸ ਨੂੰ ਮਾੜਾ ਦੱਸ ਰਹੀ ਹੈ, ਦੂਜੇ ਪਾਸੇ ਕਾਂਗਰਸ ਪਾਰਟੀ।
ਬਣਾਏ ਗਏ ਨੇ।
ਮੈਨੂੰ ਜਿਹੜੇ ਜਿਹੜੇ ਇਹ ਇਲਜ਼ਾਮ ਲਾਏ ਨੇ, ਇਹ ਬਿਲਕੁਲ ਇੱਕ ਸਿਆਸੀ ਮਾਈਲੇਜ ਲੈਣ ਲਈ ਲਾਏ ਗਏ ਨੇ, ਇਹ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈਗਾ। ਕਾਂਗਰਸ ਪਾਰਟੀ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਸੀ। ਇੱਕ ਦਿਨ ਇੱਕ ਧਨਾੜ ਕਾਂਗਰਸੀ ਲੀਡਰ ਦੀ ਕਲੋਨੀ ਪ੍ਰੂਵ ਕਰਾਈ ਸੀ। ਉਹ ਇਹ ਤੋਂ ਪਿਛਲੀਆਂ ਮੀਟਿੰਗਾਂ 'ਚ ਹੋਈ ਹੈ, ਮੈਂ ਜਦ ਵੀ ਬੋਲਿਆ ਸੀ, ਉਹਦੀ ਕੰਪਲੇਂਟ ਵੀ ਹੋਈ ਵੀ ਹੈ। ਇਹਨਾਂ ਨੇ ਉਸੇ ਟਾਈਮ ਹਾਰ ਮੰਨ ਲਈ ਸੀ ਵੀ ਅਸੀਂ ਕਮੇਟੀ 'ਚ ਦੁਬਾਰਾ ਆਉਣਾ ਨਹੀਂ, ਵੀ ਜੋ ਕਰ ਸਕਦੇ ਆ ਅਸੀਂ ਗੁੰਡਾਗਰਦੀ ਹੁਣ ਕਰਨੀ। ਉਹ ਦੋ ਅਖਬਾਰ ਸੀ, ਅਕਾਲੀ ਪੱਤਰਕਾਰ ਜੁਝਾਰ ਟਾਈਮਸ, ਦੋਹੇ ਖੰਨੇ ਮਿਊਨਿਸਪੈਲਿਟੀ 'ਚ ਆਉਂਦੇ। ਸੋ ਇਹ ਬੇਈਮਾਨੀ ਇਹਨਾਂ ਦੀ ਸ਼ੁਰੂ ਦੱਸਦਾ। ਨੰਬਰ ਦੋ ਤੇ ਵਾਰਡਬੰਦੀ ਦੀ ਜਿਹੜੀ ਪਹਿਲੀ ਚਿੱਠੀ ਆਈ ਹੈ, ਉਹ ਆਪਣੇ ਕੋਲ ਆਈ ਹੈ ਜੀ ਇੱਕੀ ਸੱਤ ਦੋ ਹਜ਼ਾਰ ਪੱਚੀ ਨੂੰ ਨੋਟੀਫਿਕੇਸ਼ਨ ਹੋਈ ਹੈ। ਉਹ ਜਿਹੜੀ ਇੱਕੀ ਸੱਤ ਦੋ ਹਜ਼ਾਰ ਪੱਚੀ ਨੂੰ ਨੋਟੀਫਿਕੇਸ਼ਨ ਹੋਈ ਹੈ, ਉਹ ਇਸ ਲਈ ਹੋਈ ਹੈ ਕਿ ਜਿਹੜੀ ਵਾਰਡਾਂ ਦੀ ਪਾਪੂਲੇਸ਼ਨ ਸੀ ਉਹ ਅਨਬੈਲੈਂਸ ਸੀ। ਕਿਸੇ 'ਚ ਚਾਰ ਸੌ, ਸੌਰੀ, ਅਠਾਰਾਂ ਸੌ ਹੀ ਵੋਟ ਸੀ, ਕਿਸੇ 'ਚ ਚਾਰ ਹਜ਼ਾਰ ਵੋਟ ਸੀ। ਇਹ ਤੋਂ ਬਿਨਾਂ ਕੁਛ ਨਹੀਂ। ਇੱਕ ਨੰਬਰ ਉੱਤੇ ਸਭ ਤੋਂ ਵੱਡੀ ਤੁਸੀਂ ਗੱਲ ਇੱਕ ਸਮਝੋ, ਬਹੁਮਤ ਕਾਂਗਰਸ ਪਾਰਟੀ ਦੀ, ਤੇਈ ਦੇ ਕਰੀਬ ਇਹਨਾਂ ਦੇ ਕਾਉਂਸਲਰ ਨੇ, ਵਾਰਡਬੰਦੀ ਖੰਨੇ 'ਚ ਹੋਈ ਹੈ। ਜੇ ਇਹਨਾਂ ਨੇ ਡਿਵੈਲਪਮੈਂਟ ਕੀਤੀ ਹੁੰਦੀ, ਇਹਨਾਂ ਨੂੰ ਕੀ ਇਤਰਾਜ਼ ਸੀਗਾ? ਤੇਈਆਂ ਦੇ ਵਿੱਚੋਂ ਜੇ ਗਲੀਆਂ ਦੋ ਇੱਧਰ ਲੱਗ ਗਈਆਂ, ਦੋ ਇੱਧਰ ਲੱਗ ਗਈਆਂ, ਗੱਲ ਸਮਝੋ, ਅਸੀਂ ਤਾਂ ਦਸ ਆ, ਅਸੀਂ ਤਾਂ ਦਸ ਬੰਦੇ ਆ ਨਾ ਜੀ। ਇਹ ਤੇਈ ਬੰਦੇ ਨੇ, ਤੇਈਆਂ ਦੇ ਵਿੱਚੋਂ ਇਹਨਾਂ ਦੀ ਵਾਰਡਬੰਦੀ ਹੋਈ ਆ, ਤਦ ਵੀ ਇਹ ਬੰਦੇ ਉੱਥੇ, ਕਿਉਂਕਿ ਇਹਨਾਂ ਦੀ ਹਾਰ ਆ, ਸੌ ਫੀਸਦ ਦੀ ਹਾਰ ਆ, ਹਾਰ ਦੀ ਬੌਖਲਾਹਟ ਆ। ਨਕਸ਼ਾ ਪਹਿਲਾਂ ਵੀ ਲੱਗਿਆ ਸੀ, ਨਕਸ਼ਾ ਅੱਜ ਵੀ ਲੱਗਿਆ ਹੋਇਆ। ਪ੍ਰਧਾਨ ਨੂੰ ਉਸ ਦਿਨ ਤੱਕ ਵੀ ਇਤਰਾਜ਼ ਨਹੀਂ ਸੀ ਜਿਸ ਦਿਨ ਤੱਕ ਇਹ ਆਪਣੀ ਮੀਟਿੰਗ ਜਾ ਕੇ ਆਏ। ਇਹਦਾ ਵਾਰਡ ਛੋਟੇ ਖੰਨੇ ਨੂੰ ਲੱਗਦਾ ਸੀ, ਅੱਜ ਇਹਦਾ ਵਾਰਡ ਕੱਲਾ ਪੱਟੀਆਂ ਰਹਿ ਗਿਆ। ਕੀ ਗੁਨਾਹ ਹੋ ਗਿਆ ਜੀ? ਮੈਨੂੰ ਦੱਸਿਓ ਵੀ ਕੀ ਗੁਨਾਹ ਹੋ ਗਿਆ? ਕੋਈ ਜਵਾਬ ਤਾਂ ਦੇਵੇ, ਕੋਈ ਤਰਕ ਤਾਂ ਹੋਵੇ। ਮੈਂ ਹੁਣੇ ਸੁਣ ਰਿਹਾ ਸੀ, ਕਹਿੰਦਾ ਮੇਰੀ ਗੱਡੀ ਲੈ ਲਈ। ਜੇ ਗੱਡੀ ਲੈ ਲਈ ਇਹਨੇ ਹਾਈ ਕੋਰਟ ਤੋਂ ਵਾਪਸ ਕਿਉਂ? ਕਿਹੜੇ ਮਿਊਨਿਸਪਲ ਐਕਟ 'ਚ ਗੱਡੀ ਲਿਖੀ ਸੀ? ਪ੍ਰਧਾਨ ਦੀ ਜਿਹੜੀ ਅੱਜ ਵੀ ਮੀਟਿੰਗ ਆ, ਇਹ ਗੈਰ ਸੰਵਿਧਾਨਿਕ ਆ। ਅਸੀਂ ਇਹਦੇ ਖਿਲਾਫ ਕੰਪਲੇਂਟ ਕੀਤੀ ਆ, ਮੇਰੇ ਖਿਆਲ 'ਚ ਇਹਨੂੰ ਛੋਟ ਬਣਦੀ ਹੈ ਤੇ ਕਾਰਵਾਈ ਹੋ ਜੂਗੀ। ਵਾਰਡਬੰਦੀ ਨਾ ਕੋਈ ਕੌਂਸਲ ਕਰ ਸਕਦੀ ਹੈ, ਨਾ ਕੋਈ ਕੌਂਸਲ ਰੋਕ ਸਕਦੀ ਹੈ। ਅੱਜ ਤੋਂ ਪਹਿਲਾਂ ਫਿਰ ਵਾਰਡਬੰਦੀ ਉਹਨਾਂ ਨੂੰ ਤੁਸੀਂ ਸੱਚਾ ਸੁੱਚਾ ਕੰਮ ਦੇਖੋ, ਨਕਸ਼ਾ ਲੱਗਿਆ ਹੋਇਆ। ਰਾਤ ਨੂੰ ਉਧਰ ਡਰਾਮਾ ਕੀਤਾ ਗਿਆ, ਪੰਜ ਵਜੇ ਆਏ ਗਏ। ਜਿਹੜੇ ਪ੍ਰਧਾਨ ਦੇ ਕਹੇ ਤੇ ਮੀਟਿੰਗ ਹਾਲ ਜਨਰੇਟਰ ਨਹੀਂ ਚੱਲ ਰਿਹਾ, ਉਹ ਪ੍ਰਧਾਨ ਨੂੰ ਸੀਟ ਤੇ ਬੈਠਣ ਦੀ ਲੋੜ ਹੈ? ਉਹਨੂੰ ਕੀ ਲੋੜ ਹੈ? ਲਮੋ ਨੇ ਖਤਾ ਕੀਤੀ, ਸਦੀਓ ਨੇ ਸਜ਼ਾ ਪਾਈ। ਇਹੋ ਜਿਹਾ ਪ੍ਰਧਾਨ ਲਿਆਂਦਾ, ਸ਼ਹਿਰ ਦੀ ਦੁਰਦਸ਼ਾ ਆ ਜਿਹੜੀ ਇਹ ਸ਼ਹਿਰ ਦੀ ਦੁਰਦਸ਼ਾ ਇਸ ਪ੍ਰਧਾਨ ਕਰਕੇ ਆ, ਔਨ ਰਿਕਾਰਡ ਆ। ਇਹਨੂੰ ਪੁੱਛਿਆ ਜਾਵੇ, ਇੱਥੇ ਬੈਠਾ ਇਹ, ਕਿੰਨੇ ਪੈਸੇ ਸਾਡੇ ਵਾਪਸ ਹੋਣ? ਕੋਈ ਪ੍ਰਧਾਨ ਇਹੋ ਜਿਹਾ ਹੋ ਸਕਦਾ ਡਿਵੈਲਪਮੈਂਟ ਦੇ ਕੰਮਾਂ ਦੇ ਲਈ ਇਹ ਬੰਦਾ ਸਟੇ ਲੈ ਰਿਹਾ ਕੋਰਟ 'ਚ ਜਾ ਕੇ? ਇਹਨੂੰ ਸਿਰਫ ਆਪਣੀ ਗੱਡੀ, ਇਹਨੂੰ ਚੈੱਕਾਂ ਵਾਲਾ ਪ੍ਰਧਾਨ ਹੈ, ਸਿਰਫ ਚੈੱਕ ਸਾਈਨ ਕਰਕੇ ਜਾਣਾ ਤੇ ਚਲੇ ਜਾਣਾ। ਆ ਨਕਸ਼ਾ ਲੱਗਿਆ ਵਿੱਚ ਕੀ ਪ੍ਰੋਬਲਮ?
ਮੈਨੂੰ ਤਾਂ ਇਹ ਨਹੀਂ ਪਤਾ, ਜਿਹੜੀ ਵੀ ਚੀਜ਼ ਹੁੰਦੀ ਆ ਕਿ ਹਾਊਸ ਚੋਂ ਪਾਸ ਹੋ ਕੇ ਜਾਂਦੀ ਆ। ਉਹਨਾਂ ਨੇ ਕਿਸੇ ਨਾ ਪ੍ਰਧਾਨ ਨੂੰ ਨਾ ਹਾਊਸ ਨੂੰ ਕਿਸੇ ਨੂੰ ਨਹੀਂ ਪੁੱਛਿਆ ਵੀ ਉਹਨਾਂ ਨੇ ਆਪਣੇ, ਮੈਨੂੰ ਤਾਂ ਇਹ ਨਹੀਂ ਸਮਝ ਕਿਹੜੇ ਕਾਰਨਾਂ ਕਰਕੇ ਉਹਨਾਂ ਨੇ ਲੈਟਰ ਲਿਖਤਾ ਵੀ ਵਾਰਡਬੰਦੀ ਹੋਣੀ ਚਾਹੀਦੀ, ਜਦ ਕਿ ਆ ਸੋਲਾਂ ਸਤਾਰਾਂ ਮੈਂਬਰ ਦੇ ਲੋਕ ਚਾਹੁੰਦੇ ਆ ਵੀ ਵਾਰਡਬੰਦੀ ਹੋਣੀ ਹੋਣੀ ਚਾਹੀਦੀ। ਫਿਰ ਉਹ ਦੇਖੋ ਕਿੱਡਾ ਝੂਠ ਲਿਖਦੇ ਆ। ਕਦੇ ਤਾਂ ਕਹਿੰਦੇ ਆ ਦੋ ਹਜ਼ਾਰ ਪੰਦਰਾਂ ਚ ਵਾਰਡਬੰਦੀ ਹੋਈ, ਕਦੇ ਕਹਿੰਦੇ ਆ ਦੋ ਹਜ਼ਾਰ ਗਿਆਰਾਂ ਚੋਂ ਕਿ ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਉਹਨਾਂ ਨੇ ਲੈਟਰ ਉਹਨਾਂ ਨੂੰ ਲਿਖ ਕੇ ਦਿੱਤਾ, ਉਹਨਾਂ ਨੇ ਤਾਂ ਸਾਈਨ ਹੀ ਕਰਦੇ, ਮੈਨੂੰ ਤਾਂ ਪੜਿਆ ਵੀ ਨਹੀਂ ਗਾ। ਮੈਂ ਤਾਂ ਹੈਰਾਨ ਆ, ਈਓ ਸਾਹਿਬ ਨੇ ਜੋ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ, ਇਹ ਅੱਜ ਤੱਕ ਕਦੇ ਇਤਿਹਾਸ 'ਚ ਨਹੀਂ, ਉਹ ਇੰਨੀ ਵਾਰ ਉਰੇ ਰਹਿ ਚੁੱਕੇ ਨੇ। ਮੈਂ ਤਾਂ ਹੈਰਾਨ ਆ ਈਓ ਸਾਹਿਬ ਤੇ ਕਿਹਦਾ ਪ੍ਰੈਸ਼ਰ ਆ, ਕੀ ਕੋ ਕਰ ਰਹੇ ਨੇ।
ਤੁਹਾਨੂੰ ਕੋਈ ਸ਼ੋਕਾਜ਼ ਨੋਟਿਸ ਹੋਇਆ, ਕਹਿੰਦੇ ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਹੈ ਜੀ ਮੀਟਿੰਗ ਬੁਲਾਉਣਾ ਜੀ ਇਹ।
ਜੇ ਉਹਨਾਂ ਪ੍ਰਧਾਨ ਦਾ ਪ੍ਰਧਾਨ ਜਿਹੜੀ ਵੀ ਮੀਟਿੰਗ ਆ ਉਹ ਪ੍ਰਧਾਨ ਨੇ ਸਾਦਾ ਪੰਜ ਸਾਲ ਦਾ ਪ੍ਰਧਾਨ ਦਾ ਮੀਟਿੰਗ ਸੱਦਣ ਦਾ ਅਧਿਕਾਰ ਆ।
ਨਹੀਂ, ਤੁਸੀਂ ਕਿਸੇ
ਨਹੀਂ, ਮੈਨੂੰ ਹਜੇ ਤੱਕ ਕੋਈ ਸ਼ੋਅ ਦਾ ਨੋਟਿਸ ਪ੍ਰਾਪਤ ਨਹੀਂ ਹੋਇਆ। ਇਹ ਵੀ ਇਹਨਾਂ ਦੀ ਚਾਲ ਆ ਵੀ ਇਹ ਪ੍ਰਧਾਨ ਮੀਟਿੰਗ ਨਾ ਕਰ ਸਕੇ। ਦੇਖੋ, ਪੰਜ ਸਾਲ ਦਾ ਮੀਟਿੰਗਾਂ ਕੌਣ ਕਰਦਾ ਆ ਰਿਹਾ? ਅੱਗੇ ਵੀ ਤੁਸੀਂ ਦੇਖਿਆ, ਅੱਗੇ ਵੀ ਦੋ ਤਿੰਨ ਮੀਟਿੰਗਾਂ 'ਚ ਈਓ ਸਾਹਿਬ ਭੱਜ ਗਏ ਸੀ।
ਨਹੀਂ, ਉਹ ਕਹਿੰਦੇ ਵਾਰਡਬੰਦੀ ਦੇ ਖਿਲਾਫ ਨਹੀਂ ਕਰ ਸਕਦੇ ਤੁਸੀਂ।
ਨਹੀਂ ਨਹੀਂ, ਕਿਉਂ? ਜੇ ਕਾਉਂਸਲਰ, ਦੇਖੋ ਬਿਲਕੁਲ ਗਲਤ ਗੱਲ ਆ, ਜੋ ਕਾਉਂਸਲਰ ਨੇ ਲਿਖ ਕੇ ਦਿੱਤਾ, ਜੋ ਸ਼ਹਿਰ ਚਾਹੁੰਦਾ, ਉਹ ਕਾਉਂਸਲਰਾਂ ਦੀ ਆਵਾਜ਼ ਹੁੰਦੀ ਆ। ਦੇਖੋ, ਕੱਲਾ ਕੱਲਾ ਵਿਅਕਤੀ ਤਾਂ ਆ ਕੇ ਕਿਸੇ ਨੂੰ ਕੋਈ ਦੱਸ ਨਹੀਂ ਸਕਦਾ। ਉਹ ਸਾਰੇ ਆਪਣੇ ਕਾਉਂਸਲਰ ਨੂੰ ਕਹਿੰਦੇ ਆ ਵੀ ਤੁਸੀਂ ਸਾਡਾ ਵਾਰਡ ਗਲਤ ਹੋ ਗਿਆ ਜੀ। ਕਾਉਂਸਲਰਾਂ ਨੇ ਮੈਨੂੰ ਉਹ ਦਿੱਤਾ, ਮੈਂ ਈਓ ਸਾਹਿਬ ਨੂੰ ਵੀ ਭੇਜਿਆ ਨੰਬਰ ਲਵਾ ਕੇ ਵੀ ਆਹ ਉਹ ਆਇਆ। ਜੇ ਅਸੀਂ ਉਹਦੇ ਖਿਲਾਫ ਹਾਊਸ, ਉਹਨਾਂ ਨੇ ਕਿਹਾ ਮੈਂਬਰ ਨੇ ਨਾ ਐਮਸੀ ਨੇ, ਉਹਨਾਂ ਨੇ ਮੈਂਬਰਾਂ ਨੇ ਮੈਨੂੰ ਕਿਹਾ ਵੀ ਮਤਾ ਪਾਓ, ਮੈਂ ਮਤਾ ਪਾਤਾ। ਮੈਂ ਇਹਦੇ 'ਚ ਕੀ ਗਲਤ ਕੀਤਾ? ਜੋ ਸਰਕਾਰ ਦਾ ਸਰਕਾਰ ਦੀਆਂ ਹਦਾਇਤਾਂ ਆਉਣਗੀਆਂ, ਜੋ ਸਰਕਾਰ ਰਿਜੈਕਟ ਕਰਨਾ ਉਹ ਰਿਜੈਕਟ ਕਰ ਦੂ, ਰੱਖਣਾ ਉਹ ਰੱਖ ਲੂ, ਪਰ ਜਿਹੜੀ ਆਵਾਜ਼ ਆ ਉਹ ਤਾਂ ਸਰਕਾਰ ਤੱਕ ਪਹੁੰਚਾਉਣੀ ਬਣਦੀ ਆ। ਮੈਂ ਤਾਂ ਉਦੋਂ ਵੀ ਇਹ ਕਹੀ ਜਾਂਦੇ ਆ ਪ੍ਰਧਾਨ ਗਿਆ ਉੱਥੇ, ਯਾਰ ਮੈਂ ਕਿਤੇ ਉਈਓ ਚਲਿਆ ਗਿਆ ਆ। ਮੈਂ ਤੁਹਾਨੂੰ ਦਿਖਾਉਣਾ, ਮੈਨੂੰ ਲੈਟਰ ਪ੍ਰਾਪਤ ਹੋਇਆ, ਮੈਂ ਤਾਂ ਗਿਆ ਉੱਥੇ।
ਨਹੀਂ, ਉਦੋਂ ਕਿਉਂ ਨਹੀਂ ਵਿਰੋਧ ਕਰਿਆ ਜਦੋਂ
ਤੇ ਉਦੋਂ ਵੀ ਕਰਕੇ ਆਇਆ। ਆ ਦੇਖੋ ਜੀ, ਉਦੋਂ ਵੀ ਮੈਂ ਉਸੇ ਟਾਈਮ, ਮੇਰੇ ਨਾਲ ਸੰਦੀਪ ਘਈ ਸਾਡੇ ਕਾਉਂਸਲਰ ਸਾਹਿਬ ਸੀ, ਉਸੇ ਟਾਈਮ ਉਸੇ ਟਾਈਮ ਮੈਂ ਉੱਥੇ ਜਾ ਕੇ ਦੇ ਕੇ ਆਇਆ। ਆ ਮੇਲ ਕੀਤੀਆਂ, ਦਿਖਾਉਣਾ ਤੁਹਾਨੂੰ ਮੈਂ ਸਾਰੇ। ਮੈਂ ਕੋਈ ਕਦੇ ਝੂਠ ਨਹੀਂ ਬੋਲਿਆ। ਇਹ ਕੁੱਤਾ ਉਦਣੇ ਅਸੀਂ ਲੈਟਰ ਦੇ ਕੇ ਆਏ, ਆ ਡਾਇਰੈਕਟਰ ਆਫਿਸ ਨੂੰ ਦੇ ਕੇ ਆਏ। ਆ ਆਪਣੀ ਮੇਲ ਆਈਡੀ ਤੋਂ ਮੈਂ ਉਸੇ ਦਿਨ ਸੈਕਟਰੀ ਤੇ ਡਾਇਰੈਕਟਰ ਸਾਹਿਬ ਨੂੰ ਮੇਲ ਕੀਤੀ ਆ। ਟਾਈਮ ਦੇਖ ਲਓ, ਨੌਂ ਤਰੀਕ ਨੂੰ ਬਾਰਾਂ ਵਜੇ ਦਾ, ਸਵਾ ਬਾਰਾਂ ਵਜੇ ਦਾ।
ਜਿਹੜੇ ਉਹ
ਦੱਸੋ ਯਾਰ, ਪ੍ਰਧਾਨ ਨੇ ਕੀ
ਜਿਹੜੇ ਇਲਜ਼ਾਮ ਲਾ ਰਹੇ ਵੀ ਪ੍ਰਧਾਨ ਨੇ ਆਪਣਾ ਵਾਰਡ ਠੀਕ ਕਰ ਲਿਆ ਜੀ।
ਨਹੀਂ, ਜੇ ਪ੍ਰਧਾਨ ਕੋ, ਮੈਂ ਤੁਹਾਨੂੰ ਅੱਜ ਇੱਕ ਹੋਰ ਗੱਲ ਦੱਸਣੀ ਚਾਹੁੰਦਾ। ਇਹ ਕਹਿੰਦੇ ਆ ਪ੍ਰਧਾਨ ਨੇ, ਜੇ ਪ੍ਰਧਾਨ ਕੋਲੇ ਐਡੀ ਉਹ ਪਾਵਰ ਆਉਂਦੀ ਜਾਂ ਪ੍ਰਧਾਨ ਦੀ ਐਡੀ ਉਹ ਇਹ ਗਰਮਾ ਰੱਖਦੇ ਇਹਨਾਂ ਨੇ, ਤਾਂ ਮੈਂ ਤਾਂ ਹੈਰਾਨ ਆ, ਇਹ ਕਾਹਦੀ ਸਰਕਾਰ ਬਣੀ ਆ? ਆਮ ਆਦਮੀ ਆਦਮੀ ਕਾ ਮੇਰੇ ਤੋਂ ਹੁਣ ਤੁਹਾਨੂੰ ਮੈਂ ਅੱਗੇ ਵੀ ਬਾਰ-ਬਾਰ ਕਹਿੰਦਾ, ਮੈਂ ਮੰਡੀ ਚੋਂ ਮੁਨੀਮੀ ਕਰਦਾ ਇੱਥੇ ਆਇਆ, ਠੀਕ ਹੈ ਜੀ। ਉਹ ਇੱਕ ਆਮ ਬੰਦਾ ਮੇਰੇ ਤੋਂ ਤੁਸੀਂ ਭਲੀ ਭਾਤੀ ਜਿਹੜਾ, ਮੇਰੇ ਤੋਂ ਆਮ ਬੰਦਾ ਕੌਣ ਹੋ ਸਕਦਾ? ਅੱਜ ਮੈਂ ਇਹ ਗੱਲ ਦੱਸਣਾ ਚਾਹੁੰਦਾ, ਤੁਸੀਂ ਆਉਣ ਦੀ ਰਿਕਾਰਡ ਆ ਕਢਾ ਲਿਓ। ਮੈਂ ਸਾਡੇ ਅਫਸਰਾਂ ਨੂੰ ਵੀ, ਈਓ ਸਾਹਿਬ ਨੂੰ ਵੀ, ਸਭ ਨੂੰ ਇਹ ਕਹਿਣਾ, ਮੇਰੀ ਤਾਂ ਗੱਡੀ ਖੋਲੀ ਵੀ ਰਾਮ ਸਿੰਘ ਡਰਾਈਵਰ ਗੱਡੀ ਨਹੀਂ ਚਲਾ ਸਕਦਾ ਪ੍ਰਧਾਨ ਦੀ। ਅੱਜ ਉਹੀ ਰਾਮ ਸਿੰਘ ਸਾਡਾ ਜਿਹੜਾ ਉਰੇ ਐਜ ਪ੍ਰੈਜ਼ੈਂਟ ਅਫਸਰ ਵੀ ਡਿਊਟੀ ਤੇ ਮੌਜੂਦ ਨਹੀਂਗਾ, ਜਿਹਦੀ ਉਰੇ ਸਿਟਿੰਗ ਵੀ ਨਹੀਂ ਗਈ, ਪਤਾ ਨਹੀਂ ਉਹਦੀ ਡਿਊਟੀ ਕਿੱਥੇ ਲੱਗੀ ਹੋਈ ਆ, ਉਹ ਅੱਜ ਸਾਡੀ ਸਰਕਾਰੀ ਗੱਡੀ ਵਰਤ ਰਿਹਾ। ਉਹੀ ਰਾਮ ਸਿੰਘ ਗੱਡੀ ਲੈ ਕੇ ਪਹਿਲਾਂ ਸਮਰਾਲੇ ਜਾਂਦਾ, ਸਮਰਾਲੇ ਤੋਂ ਚੰਡੀਗੜ੍ਹ ਜਾਂਦਾ। ਉਹਦੀ ਲੋਕੇਸ਼ਨਾਂ ਕਢਾ ਲਿਓ, ਜਿਹੜੀ ਉਣੰਜਾ ਨੰਬਰ ਗੱਡੀ ਆ। ਤੁਸੀਂ ਪ੍ਰਧਾਨ ਨੂੰ ਕਹਿੰਦੇ ਹੋ ਹਰੇਕ ਗੱਲ ਪ੍ਰਧਾਨ ਤੇ, ਹਰੇ ਇੰਨਾ ਧੱਕਾ ਹੋ ਰਿਹਾ ਵੀ ਜਿਹੜਾ ਰਾਮ ਸਿੰਘ ਪ੍ਰਧਾਨ ਦੀ ਗੱਡੀ ਨਹੀਂ ਚਲਾਉਂਦਾ, ਉਹ ਜਿਹੜਾ ਅਫਸਰ ਸਾਡੇ ਕੌਂਸਲ 'ਚ ਜਿਹਦੀ ਪੋਸਟਿੰਗ ਵੀ ਨਹੀਂ, ਉਹ ਅੱਜ ਗੱਡੀ ਯੂਜ਼ ਕਰ ਰਿਹਾ, ਉਹਦਾ ਡਰਾਈਵਰ ਬਣ ਕੇ ਕਰ ਰਿਹਾ।
ਜੇ ਪ੍ਰਧਾਨ ਜੀ ਹੁਣ ਇਸ ਮੀਟਿੰਗ ਨੂੰ ਗੈਰ ਕਾਨੂੰਨੀ ਦੱਸ ਕੇ ਰੱਦ ਕਰ ਦਿੱਤਾ ਤਾਂ ਫਿਰ ਅੱਗੇ ਕੀ ਸਟੈਪ ਹੋਊਗਾ?
ਵੀ ਜੋ ਅਸੀਂ ਕੋਰਟ ਪਹਿਲਾਂ ਵੀ ਕਿਹਾ, ਅਸੀਂ ਕੋਰਟ ਦਾ ਸਹਾਰਾ ਲਵਾਂਗੇ। ਸਾਰਾ ਅਸੀਂ ਤਾਂ ਜੋ ਕੁਝ ਕਰਦੇ ਹਾਂ ਸਾਰਾ ਬੇ ਉਹ ਗੈਰ ਕਾਨੂੰਨੀ ਉਹ ਕਰਦੇ ਆ, ਜੋ ਕੰਮ ਕਰਦੇ ਆ ਇਹੀ ਸਹੀ ਕਰਦੇ ਨੇ। ਮੈਂ ਤਾਂ ਹੈਰਾਨ ਆ, ਕਹਿੰਦੇ ਉੱਥੇ ਗਿਆ ਉਹ ਯਾਰ ਮੈਂ ਉਈਓ ਚਲਿਆ ਗਿਆ, ਮੈਨੂੰ ਬੁਲਾਇਆ ਗਿਆ ਹੈ ਜੇ ਪ੍ਰਧਾਨ ਮੈਂਬਰ ਹੋਣ ਦੇ ਨਾਤੇ ਸੰਦੀਪ ਘਈ ਕਾਉਂਸਲਰ ਉਹ ਗਏ ਨੇ, ਇਹਨਾਂ ਦਾ ਇੱਕ ਵੀ ਬੰਦਾ ਨਹੀਂ ਸੀ ਉੱਥੇ। ਅਸੀਂ ਫੇਰ ਉੱਥੇ ਨਾਲ
ਉਹ ਕਹਿੰਦੇ ਜਿਹੜੇ ਪ੍ਰਧਾਨ ਤੇ ਸੰਦੀਪ ਘਈ ਗਏ ਸੀਗੇ ਉਦੋਂ ਸਾਰਾ ਨਕਸ਼ੇ ਤੇ ਇਹਨਾਂ ਨੇ ਸਹਿਮਤੀ ਦਿੱਤੀ ਹੈ, ਬਾਅਦ ਦੇ ਵਿੱਚ ਵੀ ਛੇੜਛਾੜ ਹੋਈ ਹੈ ਕੋਈ?
ਬਿਲਕੁਲ ਨਹੀਂ, ਸਾਈਨ ਦਿਖਾ ਦਿਓ ਜੀ, ਉਹ ਸਾਹਮਣੇ ਪਿਆ ਨਕਸ਼ਾ, ਮੇਰੇ ਸਾਈਨ ਦਿਖਾ ਦੇਣ ਕਿਤੇ, ਸਾਡੇ ਸਾਈਨ ਦਿਖਾ ਦੇਣ ਨਾ, ਜੇ ਸਹਿਮਤੀ ਪ੍ਰਗਟਾਉਂਦੇ ਅਸੀਂ ਸਾਈਨ ਕਰਕੇ ਆਉਂਦੇ। ਇੱਕ ਵੀ ਬੰਦੇ ਮੇਰੇ ਦਿਖਾਉਣ ਕਿਤੇ ਸਾਈਨ ਨੇ।
ਹੁਣ ਆਬਜੈਕਸ਼ਨ ਕੀ ਹੈ ਜੀ? ਕੀ ਉਹਨਾਂ ਨੇ
ਨਹੀਂ ਆਬਜੈਕਸ਼ਨ ਦੇਖੋ, ਤੁਸੀਂ ਨਕਸ਼ਾ ਦੇਖ ਲਿਓ ਵਿੱਕੀ ਜੀ, ਤੁਸੀਂ ਨਕਸ਼ਾ ਦੇਖਿਓ, ਤੁਸੀਂ ਮੈਂ ਕਹਿੰਦਾ ਗੁਰਦੀਪ ਜੀ ਖੜੇ ਨੇ, ਮੈਨੂੰ ਨਾ ਪਤਾ ਹੀ ਨਹੀਂ ਲੱਗ ਰਿਹਾ, ਸ- ਕਾਉਂਸਲਰਾਂ ਨੂੰ ਨਹੀਂ ਪਤਾ ਲੱਗ ਰਿਹਾ, ਜਿਹੜੇ ਕਾਉਂਸਲਰ ਨੇ ਜਿਹੜੇ ਰੋਜ਼ ਗਲੀ ਗਲੀ ਫਿਰਦੇ ਨੇ ਉਹਨਾਂ ਨੂੰ ਹੀ ਨਹੀਂ ਪਤਾ ਵੀ ਸਾਡਾ ਵਾਰਡ ਕਿੱਧਰ ਆ।
ਨਹੀਂ, ਸ਼ਹਿਰ ਵਾਸੀ ਦੱਸੋ ਵੀ ਆਬਜੈਕਸ਼ਨ ਕੀ ਹੈ ਸ਼ਹਿਰ ਵਾਸੀ? ਤੁਸੀਂ ਕੋਈ ਲਿਖਤ ਪਾਣਾ ਹੈ ਉੱਪਰ
ਨਹੀਂ ਦੇਖੋ, ਅਸੀਂ ਸ- ਕਾਨੂੰਨੀ ਸਲਾਹ ਲੈ ਕੇ ਜੋ ਸਾਡੇ ਹਾਈ ਕਮਾਂਡ ਫੈਸਲਾ ਕਰੂਗੀ ਉਹ ਅਸੀਂ ਕਰਾਂਗੇ, ਪਰ ਇਹ ਜਾ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ ਜੀ, ਤੁਸੀਂ ਭਲੀ ਭਾਂਤ ਜਾਣਦੇ ਹੋ। ਅੱਜ ਤੁਸੀਂ ਕਹਿੰਦੇ ਹੋ, ਅੱਗੇ ਤਾਂ ਕਹਿੰਦੇ ਪ੍ਰਧਾਨ ਜੀ ਮੀਟਿੰਗ ਨਹੀਂ, ਉਹ ਅੱਗੇ ਵੀ ਪ੍ਰਧਾਨ ਹੀ ਉਹ ਤੋਂ ਬਿਨਾਂ ਮੀਟਿੰਗ ਕਰਦਾ। ਮੈਂ ਤਾਂ ਹੈਰਾਨ ਆ ਜੀ। ਆ ਉਦਣ ਵੀ ਤੁਸੀਂ।
ਹਾਂਜੀ ਮਿੰਟੂ ਜੀ, ਕੀ ਕਹੋਗੇ?
ਇਹ ਬਿਲਕੁਲ ਸੱਚਾਈ ਹੈ। ਪ੍ਰਧਾਨ ਜੀ ਦੋ ਵਾਰ ਚੰਡੀਗੜ੍ਹ ਗਏ, ਦੋ ਵਾਰ ਜਾ ਕੇ ਇਹਨਾਂ ਨੇ ਆਪਣਾ ਵਾਰਡ ਸੈੱਟ ਕੀਤਾ। ਵਾਰਡ ਸੈੱਟ ਕਰਕੇ ਬਾਕੀ ਦਾ ਮਰਾਇਆ ਅਸੀਂ ਅਸੀਂ ਕੋਈ ਕਿਧਰੇ ਨੂੰ ਜਾਵੇ, ਕਿਧਰੇ ਨੂੰ ਨਾ ਜਾਵੇ। ਇਹਨਾਂ ਨੇ ਆਪਣਾ ਵਾਰਡ ਸੈੱਟ ਕਰਕੇ ਉੱਥੇ ਜਾ ਕੇ ਇਹਨਾਂ ਨੇ ਇਹ ਵੀ ਗੱਲ ਕਹੀ ਵੀ ਮੈਂ ਗੁਰਜੀਤ ਸਿੰਘ ਕੋਲ ਵੀ ਮੈਂ ਜਵਾਬ ਦੇ। ਆਪਣਾ ਵਾਰਡ ਇਹਨਾਂ ਨੇ ਸੈੱਟ ਕਰਕੇ ਆਪਣਾ ਖੰਨੇ ਨੂੰ ਆ ਕੇ ਇੱਥੇ ਆ ਕੇ ਉੱਥੋਂ ਨਕਸ਼ੇ ਦੀਆਂ ਫੋਟੋਆਂ ਖਿੱਚੀਆਂ, ਫੋਟੋਆਂ ਖਿੱਚ ਕੇ ਸ਼ਹਿਰ ਦੇ ਲੋਕਾਂ ਨੂੰ ਪਾਈਆਂ, ਨਾਲ ਸ਼ਹਿਰ ਵਾਸੀਆਂ ਨੂੰ ਗੁੰਮਰਾਹ ਕੀਤਾ, ਸ਼ਹਿਰ ਵਾਸੀਆਂ ਨੂੰ ਗੁੰਮਰਾਹ ਕੀਤਾ, ਆਪਣੇ ਬੰਦਿਆਂ ਨੂੰ ਗੁੰਮਰਾਹ ਕੀਤਾ, ਸਾਡੇ ਤੇ ਬਿਨਾਂ ਮੁਫਤ ਦੇ ਇਲਜ਼ਾਮ ਲਾਏ। ਇਹ ਜਿਹੜੀ ਵਾਰਡਬੰਦੀ ਆ, ਵਾਰਡਬੰਦੀ ਪੰਜਾਬ ਸਰਕਾਰ ਨੇ ਕਰਨੀ ਹੁੰਦੀ ਆ। ਵਾਰਡਬੰਦੀ ਮਾਨਯੋਗ ਗਵਰਨਰ ਸਾਹਿਬ ਦੀ ਮਨਜ਼ੂਰੀ ਦਿੱਤੀ ਹੁੰਦੀ ਹੈ। ਇਹਨੂੰ ਕੋਈ ਨਗਰ ਕੌਂਸਲ ਜਾਂ ਕੋਈ ਹੋਰ ਕੋਈ ਨੂੰ ਚੈਲੰਜ ਨਹੀਂ ਕਰ ਸਕਦੀ। ਨਗਰ ਕੌਂਸਲ ਦੇ ਕੋਲ ਕੋਈ ਪਾਵਰ ਨਹੀਂ ਹੈਗੀ ਪੰਜਾਬ ਸਰਕਾਰ ਨੂੰ ਗਵਰਨਰ ਸਾਹਿਬ ਨੂੰ ਆਪਣਾ ਚੈਲੰਜ ਕਰਨ ਦੀ। ਇਹ ਚੀਜ਼ਾਂ ਮੁੱਖ ਰੱਖਦੇ ਹੋਏ ਅਸੀਂ ਜਦੋਂ ਇਹਨਾਂ ਨੇ ਪਾਇਆ ਤਾਂ ਅਸੀਂ ਇਹ ਅੱਜ ਮੀਟਿੰਗ ਦੇ ਵਿੱਚ ਇਹ ਹੰਗਾਮਾ ਕੀਤਾ।
ਤੇ ਤਖਤੀਆਂ ਵੀ ਲੈ ਕੇ ਆਏ ਸੀ ਅੱਜ ਤੁਸੀਂ ਜੀ?
ਤਖਤੀਆਂ ਲੈ ਕੇ ਅਸੀਂ ਇਸ ਕਰਕੇ ਪ੍ਰਧਾਨ ਦੇ ਖਿਲਾਫ ਲੈ ਕੇ ਆਏ ਸੀ, ਪ੍ਰਧਾਨ ਦੇ ਖਿਲਾਫ ਲੈ ਕੇ ਆਏ ਸੀ। ਬਿਲਕੁਲ ਦੂਜੀਆਂ ਪਾਰਟੀਆਂ ਜਿਹੜੀਆਂ ਨੇ, ਤੁਸੀਂ ਜਾਣਦੇ ਹੋ, ਸਤਿਕਾਰਯੋਗ ਸਾਰੀ ਪ੍ਰੈਸ ਮੀਡੀਆ ਵਾਲੇ ਸਾਰੇ ਜਾਣਦੇ ਨੇ, ਜਦੋਂ ਇੱਕ ਸਰਕਾਰ ਸੱਤਾ 'ਚ ਹੁੰਦੀ ਹੈ, ਦੂਜੀਆਂ ਪਾਰਟੀਆਂ ਉਹਦੇ ਖਿਲਾਫ ਬੋਲਦੀਆਂ ਹੀ ਹੁੰਦੀਆਂ ਨੇ। ਤੇ ਸਾਰੀਆਂ ਗੱਲਾਂ ਬੇਬੁਨਿਆਦ ਨੇ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ। ਦੋ ਗਲੀਆਂ ਇੱਧਰ ਲੱਗ ਗਈਆਂ ਜਾਂ ਦੋ ਗਲੀਆਂ ਉੱਧਰ ਲੱਗ ਗਈਆਂ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਵਾਰਡਾਂ ਦੇ ਵਿੱਚ। ਹੁਣ ਮੇਰਾ ਵਾਰਡ ਤੁਸੀਂ ਲੈ ਲਓ, ਮੇਰਾ ਵਾਰਡ ਤੁਸੀਂ ਮੇਰਾ ਵਾਰਡ ਤੁਸੀਂ ਲਓ, ਮੇਰਾ ਵਾਰਡ ਤੁਸੀਂ ਲਓ, ਮੇਰਾ ਵਾਰਡ ਅੱਧ ਚ ਕੱਟ ਕੇ ਇੱਧਰ ਮਾਰਿਆ। ਪਹਿਲਾਂ ਜਦੋਂ ਸਰਦਾਰ ਰਣਜੀਤ ਸਿੰਘ ਤਲਵੰਡੀ ਜੀ ਨੇ ਵਾਰਡਬੰਦੀ ਕਰਾਈ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਇੱਧਰੋਂ ਮੇਰਾ ਚੱਕ ਕੇ ਵਾਰਡ ਭੱਟੀਆਂ ਦੇ ਨਾਲ ਜੋੜਿਆ ਸੀ। ਜਦ ਤਾਂ ਅਸੀਂ ਕੋਈ ਬੋਲੇ ਨਹੀਂ, ਅਸੀਂ ਉੱਥੇ ਗਏ ਵੀ ਹਾਂ। ਸਾਨੂੰ ਉੱਥੇ ਕਿਸੇ ਨੇ ਕੁਛ, ਮਤਲਬ ਚੰਡੀਗੜ੍ਹ ਵੀ ਗਏ ਅਸੀਂ, ਸਾਨੂੰ ਉੱਥੇ ਉਹਨਾਂ ਨੇ ਅੰਦਰ ਨਹੀਂ ਵੜਨ ਦਿੱਤਾ ਕਿ ਮਗਰ ਘਰ ਨੂੰ ਵਾਪਸ ਆ ਕੇ ਅਸੀਂ ਫਿਰ ਵੀ ਜਿੱਤ ਗਏ। ਇਹ ਗੱਲਾਂ ਬਿਲਕੁਲ ਬੇਬੁਨਿਆਦ ਨੇ। ਅੱਜ ਇਹਨਾਂ ਦੀ ਮੈਜੋਰਟੀ ਹੈਗੀ ਆ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਦਾ ਪ੍ਰਧਾਨ ਆ, ਇਹ ਸਾਰਿਆਂ ਨੂੰ ਗੁੰਮਰਾਹ ਕਰਦੇ ਆ, ਜਦ ਕਿ ਇਹਨੂੰ ਇਹੋ ਜਿਹਾ ਕਰਨਾ ਨਹੀਂ ਚਾਹੀਦਾ।
ਅੱਜ ਕੀ
ਪੰਜਾਬ ਸਰਕਾਰ ਦੀ ਇੱਕ ਹੋਰ ਧੱਕੇਸ਼ਾਹੀ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਜਿਹਨੂੰ ਪ੍ਰਧਾਨ ਨੂੰ ਹਾਊਸ ਚੁਣਦਾ, ਜਦ ਐਮਸੀ ਜਿੱਤ ਕੇ ਆਉਂਦੇ ਨੇ ਉਹ ਤੋਂ ਬਾਅਦ ਪ੍ਰਧਾਨ ਚੁਣਿਆ ਜਾਂਦਾ, ਪ੍ਰਧਾਨ ਦੇ ਹੱਕਾਂ ਤੇ ਡਾਕਾ। ਇਹ ਮੀਟਿੰਗ ਅੱਜ ਤੱਕ ਇਤਿਹਾਸ ਗਵਾਹ ਹੈ, ਪ੍ਰਧਾਨ ਦੇ ਕੋਲੇ ਹੱਕ ਹੈ ਜਿਹੜੀ ਉਹ ਮੀਟਿੰਗ ਉਹ ਪ੍ਰਧਾਨ ਹੀ ਰੱਖ ਸਕਦਾ। ਐਮਸੀ ਪ੍ਰਧਾਨ ਨੂੰ ਲੈਟਰ ਲਿਖ ਕੇ ਦਿੰਦੇ ਨੇ ਵੀ ਆਹ ਮਤਾ ਮੀਟਿੰਗ 'ਚ ਪਾਇਆ ਜਾਵੇ ਤੇ ਪ੍ਰਧਾਨ ਆਪਣੇ ਐਮਸੀਆਂ ਦੀ ਸਹਿਮਤੀ ਨਾਲ ਉਹ ਮੀਟਿੰਗ 'ਚ ਮਤਾ ਲਿਆਂਦਾ। ਹੁਣ ਵੀ ਪ੍ਰਧਾਨ ਨੇ ਆਪਣੇ ਐਮਸੀਆਂ ਦੀ ਸਹਿਮਤੀ ਨਾਲ ਉਹ ਮੀਟਿੰਗ 'ਚ ਮਤਾ ਲਿਆਂਦਾ ਸੀ, ਪਰ ਆਹ ਦੇਖੋ ਲੋਕਤੰਤਰ ਦੇ ਘਾਣ ਕਿਵੇਂ ਕਰ ਰਹੇ ਨੇ। ਘਾਣ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਪੂਰੇ ਉਹ ਵੀ ਲਾਈਟ ਬੰਦ ਕਰਕੇ ਲਾਤਾ, ਫਿਰ ਅੱਧੇ ਘੰਟੇ ਬਾਅਦ ਦੁਬਾਰਾ ਚੱਕ ਕੇ ਲੈ ਗਏ। ਇੰਨੀ ਮਾੜੀ ਗੱਲ ਹੈ, ਚੋਰੀ ਕਰਨ ਦੀ ਕੀ ਲੋੜ ਹੈ? ਜੋ ਹੈਗਾ ਠੀਕ ਹੈ, ਸਭ ਸਾਹਮਣੇ ਰੱਖੋ।
ਤੁਹਾਡੇ ਵਾਰਡ ਨਾਲ ਵੀ ਕੋਈ ਜ਼ਿਆਦਾ ਛੇੜਛਾੜ ਹੋਈ ਹੈ ਜੀ? ਦੇਖਿਆ ਤੁਸੀਂ ਨਕਸ਼ਾ ਜੀ?
ਪੂਰੇ ਖੰਨੇ ਨੇ ਕੀਤਾ ਹੈ ਜੀ। ਬਾਕੀ ਸ਼ਹਿਰ ਦਾ ਸ਼ਹਿਰ ਦਾ ਹੋਈ ਆ, ਸ਼ਹਿਰ ਦਾ।
ਨੇ ਕਿਹਾ ਕਿ ਦੋ ਦੋ ਵਾਰ ਪ੍ਰਧਾਨ ਜੀ ਜਾ ਚੁੱਕੇ ਨੇ ਉੱਥੇ, ਉਹਨਾਂ ਨੇ ਜਾ ਕੇ ਕੀ ਦੇਖਿਆ ਨਹੀਂ ਹੈਗਾ ਉੱਥੇ ਕਿ ਉਹ ਝਾੜੂ ਭਰਨ ਗਏ ਸੀ ਉੱਥੇ ਪ੍ਰਧਾਨ ਜੀ? ਉੱਥੇ ਦੇਖ ਕੇ ਆਏ ਨੇ, ਉਹ ਪੂਰੀ ਫੋਟੋਆਂ ਖਿੱਚ ਕੇ ਲਿਆਏ ਨੇ ਪੂਰੀ। ਉਹਨਾਂ ਨੇ ਆਪਣੀ ਆਹੋ ਜਿਵੇਂ ਨੇ ਕਿ ਉਹਨਾਂ ਆਪਣਾ ਵਾਰਡ ਤੇ ਪ੍ਰੋਪਰ ਕਰਵਾ ਲਿਆ, ਬਾਕੀਆਂ ਬਾਰੇ ਜੋ ਮਰਜ਼ੀ। ਬਾਕੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਕਿ ਕਾਂਗਰਸ ਤੇ ਅਕਾਲੀ, ਇੱਕ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ, ਕੌਂਸਲਰ ਪੱਟੀ ਹੈ ਅਕਾਲੀ ਅਕਾਲੀਆਂ ਦਾ, ਜਿਹੜੇ ਤੋਂ ਆਪਸ 'ਚ ਮਿਲੇ ਹੋਏ ਨੇ, ਮਿਲ ਕੇ ਯਾਨੀ ਕਿ ਉਹ ਬਈ ਉਹ ਇਹ ਕੋਸ਼ਿਸ਼ ਕਰ ਰਹੇ ਨੇ ਕਿ ਬਾਕੀਆਂ ਨੂੰ ਢਾਹਣ ਦੀ ਕੋਸ਼ਿਸ਼ ਤੇ ਉਹ ਲੱਗੇ ਹੋਏ ਨੇ ਕਿ ਉਹ ਆਪਸ 'ਚ ਕਾਂਗਰਸ ਅਕਾਲੀ ਗੁੱਸੇ ਹੋ ਖੜੀ ਹੋ ਕੇ ਆਪਸ 'ਚ ਲੱਗੇ ਹੋਏ। ਹਮੇ ਆਮ ਪਾਰਟੀ ਦੀ ਜਿਹੜੀ ਚੜ੍ਹਦੀ ਇਸ ਟਾਈਮ ਤੇ ਚੜ੍ਹਤ ਹੈ ਜਾਂ ਉਹਨਾਂ ਦੇ ਜੋ ਬਈ ਬਣਨ ਜਾ ਰਹੇ ਆ ਆਪਾਂ ਲੋਕ ਸਾਡੀ ਚੜ੍ਹਤ ਹੈ ਕਿ ਉਹ ਬਈ ਉਹ ਇਸ ਟਾਈਮ ਘਬਰਾਏ ਹੋਏ ਨੇ। ਉਹ ਇਹ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਆਪਸ ਵਿੱਚ ਮਿਲ ਕੇ ਨਾ ਜਿਸ ਕੇਸ ਤੇ ਮਰਜ਼ੀ ਹਰਾਈਏ, ਅਸੀਂ ਇਹਨਾਂ ਨੂੰ ਹਰਾ ਕੇ।
ਦੇਖੋ ਜੀ, ਹਾਊਸ ਵਿੱਚ ਟੋਟਲ ਅਠਾਈ ਮੈਂਬਰ ਸੀਗੇ, ਅਸੀਂ ਸਤਾਰਾਂ ਮੈਂਬਰਾਂ ਨੇ ਵਿੱਚ ਬੀਜੇਪੀ ਦੇ ਮੈਂਬਰਾਂ ਨੇ ਵੀ ਕਰਕੇ ਅਸੀਂ ਜਿਹੜਾ ਵਾਰਡਬੰਦੀ ਦੇ ਵਿਰੁੱਧ ਮਤਾ ਲਿਆਂਦਾ ਵੀ ਜਿਹੜੀ ਵਾਰਡਬੰਦੀ ਉਹ ਸ਼ਹਿਰ ਦੀ ਸੁੰਦਰਤਾ ਨੂੰ ਖਰਾਬ ਕਰਦੀ ਹੈ।
ਕੀਤਾ ਗਿਆ, ਜਿਵੇਂ ਵੀ ਕੀਤਾ ਗਿਆ। ਅੱਜ ਖੰਨੇ ਦੇ ਲੋਕ ਪਛਤਾ ਰਹੇ ਨੇ ਵੀ ਇੱਕ ਸਰਕਾਰ ਬਣਾਈ ਜਿਹੜੀ ਇਹ ਆਮ ਆਦਮੀ ਦੀ, ਕਾਨਾ ਕਰ ਚੁੱਕੇ ਨੇ। ਨਗਰ ਕੌਂਸਲ ਦੇ ਚੁਣਾਵ ਦੇ ਹੋਣ ਲਈ ਆਮ ਆਦਮੀ ਪਾਰਟੀ ਨੇ ਸਾਰਾ ਕੁਝ ਕੀਤਾ ਹੈ, ਪਰ ਅੱਜ ਲੋਕਾਂ ਦੀ ਆਵਾਜ਼ ਹੈ ਇਹ ਪੱਚੀ ਪੱਚੀ ਜਿਹੜੀ ਕਹਾਵਤ ਸੀ ਨਾ, ਪੱਚੀ ਪੱਚੀ ਪੰਜਾਹ, ਖੰਨੇ ਦੇ ਵਿੱਚੋਂ ਨਕਸ਼ਾ ਲੱਭ ਕੇ ਦਿਖਾ।
ਇਹਨਾਂ ਦੇ ਇੱਕ ਜਿਹੜਾ ਆਗੂ ਦੇ ਮੂੰਹ ਚੋਂ ਵੀ ਨਿਕਲਿਆ ਵੀ ਸ਼ਹਿਰ ਦੇ ਬੱਤੀ ਵਾਰਡ ਅਸੀਂ ਖਰਾਬ ਕਰਤੇ। ਹੁਣ ਇਹਨਾਂ ਨੇ ਇੱਕ ਵਾਰਡ ਕਿਹੜਾ ਸਹੀ ਕੀਤਾ, ਉਹ ਇਹਨਾਂ ਨੂੰ ਪਤਾ ਹੋਊਗਾ।
ਅੱਜ ਖੰਨੇ ਦੇ ਵਿੱਚੋਂ ਵਾਰਡ ਨਹੀਂ ਲੱਭ ਰਹੇ ਲੋਕਾਂ ਨੂੰ।
ਉਹ ਪ੍ਰਧਾਨ ਜੀ ਵਾਲਾ ਕਹਿ ਰਹੇ ਨੇ, ਪ੍ਰਧਾਨ ਜੀ ਵਾਲਾ ਸਹੀ ਹੋਈ।
ਐਮਸੀ ਜਿਹੜੇ ਕੌਂਸਲਰ ਨੇ, ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਸਾਡਾ ਨਕਸ਼ਾ ਕਿੱਥੇ ਆ, ਸਾਡਾ ਵਾਰਡ ਕਿੱਥੇ ਆ।
ਪ੍ਰਧਾਨ ਜੀ ਵਾਲਾ ਨਹੀਂ ਸਹੀ ਹੋਇਆ ਵਾਰਡ, ਪ੍ਰਧਾਨ ਜੀ ਦਾ ਕੋਈ ਵਾਰਡ ਨਹੀਂ ਸਹੀ ਹੋਇਆ। ਪ੍ਰਧਾਨ ਜੀ ਕੋਲ ਤਾਂ ਜਦ ਉੱਥੇ ਗਏ ਨੇ ਇਹ ਚੰਡੀਗੜ੍ਹ, ਇਹਨਾਂ ਨੂੰ ਨਕਸ਼ਾ ਵੀ ਦਿਖਾਇਆ ਨਹੀਂ ਗਿਆ।
ਇਹ ਕਹਾਵਤ ਸੱਚ ਹੋਈ ਹੈ। ਇਹ ਇਹਨਾਂ ਨੇ ਬੜਾ ਮਾੜਾ ਕੀਤਾ ਹੈ।
ਇਹ ਉੱਥੇ ਵੀ ਆਪਣਾ ਡੀਸੈਂਟ ਨੋਟ ਲਿਖਾ ਕੇ ਆਏ ਨੇ ਵੀ ਸਾਡੇ ਨਾਲ ਧੋਖਾ ਹੋ ਰਿਹਾ, ਸਾਨੂੰ ਸ਼ਹਿਰ ਦਾ ਖਰਾਬ ਹੋ ਰਿਹਾ ਸਾਰਾ ਸਿਸਟਮ।
ਤੇ ਨੰਬਰ ਦੋ, ਸਫਾਈ ਕਰਮਚਾਰੀ ਬਾਰੇ ਇੱਕ ਮੰਤ ਪ੍ਰਧਾਨ ਜੀ ਨੂੰ ਮੈਂ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ, ਉਹਨਾਂ ਨੂੰ।
ਬਾਤ ਕਰਾਂਗੇ ਸੁਖਮਨਜੀਤ ਸਿੰਘ ਦਾ, ਕੀ ਕਹੋਗੇ ਜੀ?
ਸਾਰੇ ਸਾਰੀਆਂ ਪਾਰਟੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਚੜ੍ਹਤ ਨੂੰ ਦੇਖ ਕੇ ਅਕਾਲੀ ਦਲ, ਕਾਂਗਰਸ, ਬੀਜੇਪੀ ਸਾਰੇ ਬੁਖਲਾਏ ਹੋਏ ਨੇ। ਇਹਨਾਂ ਨੂੰ ਹੋਰ ਕੋਈ ਰਾਹ ਨਹੀਂ ਆਉਂਦਾ ਰੌਲਾ ਪਾਉਣ ਤੋਂ ਬਿਨਾਂ, ਹੋਰ ਕੋਈ ਪੱਲੇ ਨਹੀਂ ਹੈਗਾ ਕੁਝ ਵੀ।
ਇਹ ਲੱਗਦਾ ਕਿ ਇਲੈਕਸ਼ਨ ਕਰਾਉਣਾ ਨਹੀਂ ਚਾਹੁੰਦੇ ਇਹ?
ਬਿਲਕੁਲ, ਇਹ ਇਸੇ ਫਿਰਾਕ ਦੇ ਵਿੱਚ ਨੇ ਵੀ ਇਲੈਕਸ਼ਨ ਨਾ ਹੋਵੇ, ਇਲੈਕਸ਼ਨ ਡਿਲੇ ਹੋ ਜਾਵੇ, ਇਹਨਾਂ ਨੂੰ ਫਾਇਦਾ ਹੋ ਜਾਵੇ, ਕਿਉਂਕਿ ਮਾਨ ਸਾਹਿਬ ਨੇ ਜੋ ਤਰੱਕੀ ਪੰਜਾਬ ਦੀ ਕਰੀ ਆ ਪੰਜਾਬ ਸਰਕਾਰ ਨੇ, ਇਹਨਾਂ ਨੂੰ ਹਜਮ ਨਹੀਂ ਆ ਰਹੀ ਉਹ ਵੀ ਮਾਨ ਸਾਹਿਬ ਦਾ ਜਿਹੜਾ ਨਾਮ ਆ ਕਿਤੇ ਅਹ, ਹੋਰ ਨਾਮ ਵੀ ਅਗਲੇ ਵੀਹ ਪੱਚੀ ਸਾਲ ਲਈ ਕਿਤੇ ਮਾਨ ਸਾਹਿਬ ਪ੍ਰਚਾਰ ਕਰਨਾ।
ਤੇ ਜਿਸ ਤਰ੍ਹਾਂ ਵਾਰਡਬੰਦੀ ਨੂੰ ਲੈ ਕੇ ਕੀ ਕਹੋਗੇ ਤੁਸੀਂ ਵਾਰਡਬੰਦੀ?
ਵਾਰਡਬੰਦੀ ਠੀਕ ਹੈ ਜੀ ਸਰ, ਚਲੋ ਵਾਰਡਬੰਦੀ ਹੁੰਦੀ ਹੈ ਤਾਂ ਕੱਟਪਟ ਤਾਂ ਮਾੜੀ ਮੋਟੀ ਹੁੰਦੀ ਹੁੰਦੀ ਇੱਧਰ ਉੱਧਰ।
ਜੇ ਕੋਈ ਬੰਦੇ ਨੇ ਕੰਮ ਕੀਤਾ ਹੋਵੇ, ਉਹਨੂੰ ਕੋਈ ਖਤਰਾ ਨਹੀਂ ਹੁੰਦਾ, ਸ਼ਹਿਰ ਜਿੱਥੇ ਮਰਜ਼ੀ ਲੜ ਲਵੇ ਜੀ ਉਹ।
ਇਹ ਤੁਹਾਡੀ ਗੱਲ ਸਹੀ ਹੈ, ਬਿਲਕੁਲ ਸਹੀ ਹੈ। ਜੇ ਕੰਮ ਕਰੇ ਹੋਣਗੇ ਤਾਂ ਖਤਰਾ ਨਹੀਂ ਹੁੰਦਾ, ਪਰ ਜਦੋਂ ਵਾਰਡਬੰਦੀ ਹੁੰਦੀ ਹੈ ਤਾਂ ਵਾਰਡਬੰਦੀ 'ਚ ਕੱਟਪਟ ਤਾਂ ਹੁੰਦੀ ਹੈ, ਕਦੇ ਇੱਧਰ ਉੱਧਰ ਕਰਕੇ ਹੁੰਦਾ ਹੀ ਹੈ ਜੀ। ਕਿਤੇ ਇਹ ਵੋਟਾਂ ਨੂੰ ਇਕੁਅਲ ਕਰਨ ਲਈ ਕਿਤੇ ਕਿਸੇ ਨਾ ਕਿਸੇ ਇਲਾਕੇ ਨੂੰ ਛੱਡਣਾ ਚਾਹੀਦਾ।